ਜਲੰਧਰ ਕੇਂਦਰੀ ਹਲਕੇ ਦੇ ਵਿਧਾਇਕ ਰਮਨ ਅਰੋੜਾ ਨੇ ਅੱਜ ਸਿਵਲ ਹਸਪਤਾਲ ਦਾ ਅਚਨਚੇਤ ਨਿਰੀਖਣ ਕੀਤਾ। ਇਸ ਦੌਰਾਨ ਉਹਨਾਂ ਨੇ ਉੱਥੇ ਸੈਂਕੜੇ ਖਾਮੀਆਂ ਪਾਈਆਂ, ਜਿਸ ਤੇ ਉਹਨਾਂ ਨੇ ਸਟਾਫ ਅਤੇ ਉੱਚ ਅਧਿਕਾਰੀਆਂ ਪ੍ਰਤੀ ਨਾਰਾਜ਼ਗੀ ਪ੍ਰਗਟਾਈ। ਇਸ ਮੌਕੇ ਵਿਧਾਇਕ ਰਮਨ ਅਰੋੜਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਦੀ ਚੈਕਿੰਗ ਦੌਰਾਨ ਕੁਝ ਉਣਤਾਈਆਂ ਪਾਈਆਂ ਗਈਆਂ, ਜਿਸ ਵਿੱਚ ਫਾਇਰ ਸਿਲੰਡਰ ਖਰਾਬ ਸੀ, ਸ਼ਰਾਬ ਦੀਆਂ ਖਾਲੀ ਬੋਤਲਾਂ ਪਾਈਆਂ ਗਈਆਂ, ਕੰਟੀਨ ਵਿੱਚ ਹਫੜਾ ਦਫੜੀ ਸੀ, ਕੰਟੀਨ ਵਿੱਚ ਪ੍ਰਭਾਵਿਤ ਵਸਤੂਆਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਕਮੀਆਂ ਸਨ, ਜਿਸ ਕਾਰਨ ਇਸ ਸੰਬੰਧੀ ਉੱਚ ਅਧਿਕਾਰੀਆਂ ਨੂੰ ਕਿਹਾ ਜਾਵੇਗਾ ਅਤੇ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ ਅਤੇ ਲਾਪਰਵਾਹੀ ਵਰਤਣ ਵਾਲੇ ਕਰਮਚਾਰੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਥੋੜ੍ਹਾ ਜਿਹਾ ਕੰਪਲੀਟ ਹੋ ਲੈਣ ਦਿਓ, ਫਿਰ ਤੁਹਾਨੂੰ ਵੇਰਵੇ ਸਾਹਿਤ ਸਾਰੀ ਚੀਜ਼ਾਂ ਤੁਹਾਨੂੰ।
ਹੁਣ ਤੱਕ ਸਰ ਕਿੰਨੀ ਕੁ, ਕਿਹੜੇ ਕਿਹੜੇ ਕੰਟੀਨਾਂ ਤੇ ਚੈਕਿੰਗ ਕੀਤੀ ਹੈ, ਕੀ ਕੀ ਮਿਲਿਆ ਹੈ?
ਦੇਖੋ, ਮੇਨ ਪਹਿਲਾਂ ਤਾਂ ਕੱਲ੍ਹ ਨੂੰ ਪਤਾ ਲੱਗਾ ਸੀ ਇੱਥੇ ਥੋੜ੍ਹਾ ਜਿਹਾ ਝਗੜਾ ਹੋਇਆ ਰਾਤ ਨੂੰ, ਕਿਸੇ ਨੇ ਸ਼ਰਾਬ ਪੀ ਕੇ ਇੱਥੇ ਝਗੜਾ ਕੀਤਾ ਕੰਟੀਨ 'ਤੇ, ਤੇ ਅੱਜ ਫਿਰ ਸਵੇਰੇ ਅਸੀਂ ਆ ਕੇ ਇੱਥੇ ਸਾਰਾ ਚੈੱਕ ਕੀਤਾ ਵਾ।
ਹੂੰ ਹੂੰ ਹੂੰ
ਤਕਰੀਬਨ ਤਿੰਨਾਂ ਕੰਟੀਨਾਂ 'ਤੇ ਸ਼ਰਾਬ ਦੀਆਂ ਬੋਤਲਾਂ ਵੀ ਮਿਲੀਆਂ ਨੇ ਔਰ ਕਾਫੀ ਹੋਰ ਵੀ ਪੁੱਠਾ ਸਿੱਧਾ ਸਮਾਨ ਮਿਲਿਆ ਵਾ ਜਿਹੜਾ ਉੱਥੇ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜੀ ਸਰ, ਇੱਕ ਚੀਜ਼ ਹੋਰ ਹੈ, ਪਤਾ ਲੱਗਾ ਕਿ ਦੋ ਕੰਟੀਨਾਂ ਦੀ ਲਿਸਟ ਜਾਰੀ ਕੀਤੀ ਹੋਈ ਹੈ, ਘੱਟੋ ਘੱਟ ਤਿੰਨ ਤੋਂ ਚਾਰ ਜੋ ਕੰਟੀਨਾਂ ਚੱਲ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਚਾਰ ਕੰਟੀਨਾਂ ਚਾਰ ਕੰਟੀਨਾਂ ਚਾਰੇ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਸਾਰਾ ਉਹਦਾ ਜਵਾਬ ਵੈਰੀਫਾਈ ਕਰਨ ਤੋਂ ਬਾਅਦ
ਹੂੰ
ਸਰ, ਐਕਸਪਾਇਰੀ ਡੇਟ ਦਾ ਸਮਾਨ ਵੀ ਮਿਲਿਆ ਕੋਈ?
ਦੇਵਾਂਗੇ। ਬਿਲਕੁਲ, ਐਕਸਪਾਇਰੀ ਡੇਟ ਦਾ ਸਮਾਨ ਵੀ ਬਹੁਤ ਮਿਲਿਆ ਜੀ।
ਕਮਰਸ਼ੀਅਲ ਸਿਲੰਡਰ ਯੂਜ਼ ਕਰ ਰਹੇ ਆ ਕਿ ਯੂਜ਼ ਕਰ ਰਹੇ ਕਮਰਸ਼ੀਅਲ ਸਿਲੰਡਰ ਯੂਜ਼ ਕਰ ਰਹੇ ਆ?
ਨਹੀਂ ਨਹੀਂ ਜੀ, ਡੋਮੈਸਟਿਕ, ਟੋਟਲ ਡੋਮੈਸਟਿਕ ਸਿਲੰਡਰ ਨੇ।
ਠੀਕ ਹੈ।
ਕਮ ਸੇ ਕਮ ਪੱਚੀ ਸਿਲੰਡਰ ਅਸੀਂ ਤੇ ਦੇਖੇ, ਸਾਰੇ ਡੋਮੈਸਟਿਕ ਦੇ ਡੋਮੈਸਟਿਕ।
ਫਾਇਰ ਸਿਸਟਮ ਲੱਗਾ ਹੈ ਕੋਈ?
ਕੋਈ ਫਾਇਰ ਸਿਸਟਮ ਨਹੀਂ ਇੱਥੇ ਲੱਗਿਆ ਜੀ।
ਅਗਰ ਜੇ ਸਰ ਕੋਈ ਘਟਨਾ ਹੁੰਦੀ ਹੈ ਤਾਂ ਕੌਣ ਜ਼ਿੰਮੇਵਾਰ ਹੋਏਗਾ ਉਹਨਾਂ ਨੂੰ?
ਇਸੇ ਕਰਕੇ ਤਾਂ ਆਏ ਆ ਸਾਰਾ ਚੈੱਕ ਕਰਨ ਵਾਸਤੇ, ਔਰ ਜਿਹੜੀ ਵੀ ਗੱਲ ਇਹਨਾਂ ਨੂੰ ਸਟਾਫ ਨੂੰ ਪੁੱਛੀ ਜਾ ਰਹੀ, ਉਹਦਾ ਬਿਲਕੁਲ ਪ੍ਰੋਪਰ ਜਵਾਬ ਨਹੀਂ ਦੇ ਰਹੇ, ਗੋਲਮੋਲ ਜਵਾਬ ਦੇ ਰਹੇ।
ਹੂੰ
ਹੁਣ ਇਹ ਪਤਾ ਲੱਗਾ ਸਾਹਮਣੇ ਵੇਰਕਾ ਦਾ ਜਿਹੜਾ ਬੂਥ ਹੈ, ਉੱਥੇ ਦੂਸਰੀਆਂ ਮਸ਼ੀਨਾਂ ਵੀ ਲੱਗੀਆਂ ਹੋਈਆਂ ਜਿਹੜੀਆਂ ਇੱਥੇ ਨਹੀਂ ਲੱਗਣੀਆਂ ਚਾਹੀਦੀਆਂ।
ਸਰ, ਇੱਕ ਚੀਜ਼ ਹੋਰ ਮਿਲਦੀ ਹੈ।
ਫੋਟੋ ਸਟੇਟ ਦੀ ਫੋਟੋ ਸਟੇਟ ਮਸ਼ੀਨਾਂ ਇੱਥੇ ਲੱਗੀਆਂ ਹੋਈਆਂ। ਵੇਰਕਾ ਪੰਜਾਬ ਸਰਕਾਰ ਨੇ ਬੂਥ ਦਿੱਤੇ ਹੈਗੇ ਆ ਜਿਹੜੇ ਵੇਰਕਾ ਦਾ ਸਮਾਨ ਪ੍ਰਮੋਟ ਕਰਨ ਵਾਸਤੇ, ਨਾ ਕਿ ਫੋਟੋ ਸਟੇਟ ਮਸ਼ੀਨਾਂ ਲਗਾਉਣ ਵਾਸਤੇ।
ਹੂੰ ਹੂੰ ਸਰ, ਇੱਕ ਚੀਜ਼ ਹੋਰ ਪਤਾ ਲੱਗੀ ਹੈ, ਕਹਿੰਦੇ ਆ ਜਿਹੜਾ ਦੁੱਧ ਦਾ ਪੈਕੇਟ ਆ ਉਹ ਡਬਲ ਰੇਟ ਤੇ ਵੇਚਿਆ ਜਾਂਦਾ ਰਾਤ ਨੂੰ।
ਬਿਲਕੁਲ ਬਿਲਕੁਲ ਵੈਰੀਫਾਈ ਕੀਤਾ ਜਾਊਗਾ, ਉਹ ਤੁਹਾਨੂੰ ਉਹਦਾ ਪੂਰਾ ਪ੍ਰੋਪਰ ਜਵਾਬ ਦਿੱਤਾ ਜਾਊਗਾ।
ਹੂੰ ਠੀਕ।